ਤੇ ਕੀ ਨਾਮ ਭਾਜੀ ਤੁਹਾਡਾ?
ਮੇਰਾ ਵਰੁਣਪ੍ਰੀਤ।
ਹਾਂਜੀ ਜੀ, ਕੀ ਕੰਮ ਕਰਦੇ ਹੋ?
ਇਹ ਸਪੇਅਰ ਪਾਰਟ ਦਾ ਕੰਮ ਕਰਦੇ।
ਤੇ ਕਿਸ ਤਰ੍ਹਾਂ ਅੱਜ ਦਾ ਸਵੇਰ ਦਾ ਮੌਸਮ ਤੇ ਹੁਣ?
ਅੱਜ ਦਾ ਕੱਲ ਅੱਜ ਦਾ ਹੀ ਕੱਲ ਤੋਂ ਹੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਅੱਜ ਸਵੇਰ ਤੋਂ ਛੇ ਵਜੇ ਤੋਂ ਬਾਰਿਸ਼ ਲਗਾਤਾਰ ਹੋ ਰਹੀ ਆ। ਬੱਚਿਆਂ ਨੂੰ ਸਕੂਲ ਜਾਣ ਤੋਂ ਬਹੁਤ ਤੰਗੀ ਆ ਰਹੀ ਆ। ਕ- ਕੰਮਕਾਰ ਬਿਲਕੁਲ ਠੱਪ ਪਏ ਆ। ਸਵੇਰ ਦਾ ਕੋਈ ਗਾਹਕ ਨਹੀਂ ਆਇਆ। ਜੇ ਹੈਗੇ ਵੀ ਆ, ਥੋੜੇ ਬਹੁਤੇ ਹੈਗੇ ਆ, ਨਹੀਂ ਤੇ ਬਹੁਤ ਘੱਟ ਸੇਲ ਹੋਈ ਆ। ਸਾਰਿਆਂ ਦਾ ਬਹੁਤ ਕੰਮ ਘੱਟ ਆ।
ਹੁਣ?
ਹੁਣ ਜਿਹੜਾ ਬਾਰਿਸ਼ ਆ ਲਗਾਤਾਰ ਹੋਈ ਜਾ ਰਹੀ ਆ ਤੇ ਸਵੇਰ ਤੱਕ ਵੀ ਬਹੁਤ ਸੰਭਾਵਨਾ ਕਿ ਪੂਰੀ ਬਾਰਿਸ਼ ਹੋਣੀ ਆ। ਟਾਈਮ ਸਾਢੇ ਛੇ ਹੋਏ ਪਏ ਆ ਤੇ ਬਾਰਿਸ਼ ਵੇਖੋ ਪੂਰੀ ਇਸ ਟਾਈਮ ਜੋਰਾਂ ਨਾਲ ਆ। ਤੇ ਹੁਣ ਘਰ ਸੋਚਣਾ ਕਿੱਦਾਂ ਜਾਣਾ ਵਾ, ਇਹ ਵੀ ਵੇਖਣਾ, ਬਾਰਿਸ਼ 'ਚ ਹੀ ਜਾਣਾ ਪਊ, ਘਰੇ ਵੀ ਬਾਰਿਸ਼ 'ਚ ਜਾਣਾ ਪੈਣਾ। ਬਹੁਤ ਬੁਰਾ ਹਾਲ ਆ।
ਤੇ
ਮਤਲਬ ਹੈ ਗਰਮੀ ਤੋਂ ਰਾਹਤ ਮਿਲੀ ਆ, ਪਰ ਬਾਰਿਸ਼ ਨਾਲ ਕੰਮ ਸਾਰੇ ਠੱਪ ਹੋਏ ਪਏ ਆ।
ਸਰ, ਕੀ ਨਾਮ ਤੁਹਾਡਾ?
ਕੁਲਜੀਤ ਸਿੰਘ ਹੈ।
ਸਰ, ਕੀ ਕੰਮ ਕਰਦੇ ਹੋ?
ਆਪਣਾ ਸਪੇਅਰ ਪਾਰਟ ਦਾ ਕੰਮ ਹੈ ਜੀ।
ਕਿੱਥੋਂ ਆਏ ਜੋ?
ਇਹ ਅੰਮ੍ਰਿਤਸਰ ਤੋਂ ਆਏ ਆ ਤੇ ਤਰਨ ਤਾਰਨ।
ਅਹ ਕੀ ਕਹਿਣਾ ਚਾਹੁੰਦੇ ਜੋ ਬਾਰਿਸ਼ ਬਾਰੇ?
ਤੇ ਬਾਰਿਸ਼ 'ਚ ਬੜੀ ਮੁਸ਼ਕਲ ਪਹੁੰਚੇ ਆ ਇੱਥੇ। ਸਾਰੇ ਰਸਤੇ ਬਾਰਿਸ਼ ਪੂਰੀ ਜ਼ੋਰਾਂ ਤੇ ਆ ਰਹੀ ਹੈ। ਵਾਈਪਰ ਵੀ ਚਲਾ ਕੇ ਗੱਡੀ ਨਹੀਂ ਚੱਲਦੀ ਪਈ ਪੂਰੀ ਤਰ੍ਹਾਂ।
ਤੇ ਕੀ ਕਹਿਣਾ ਚਾਹੋਗੇ ਜਿਵੇਂ ਲੋਕ ਗੱਡੀਆਂ 'ਚ ਸਫ਼ਰ ਕਰਦੇ ਬਾਰਿਸ਼ 'ਚ?
ਜਿਹਨੂੰ ਬਹੁਤ ਜ਼ਿਆਦਾ ਐਮਰਜੈਂਸੀ ਹੋਵੇ ਉਹ ਵੀ ਬਾਹਰ ਆਵੇ, ਨਹੀਂ ਤਾਂ ਆਉਣ ਦੀ ਲੋੜ ਕੋਈ ਨਹੀਂ ਗੀ।
ਜੀ, ਕਿੰਨੀ ਕੁ ਬਾਰਿਸ਼ ਹੋਣ ਵੀ ਹੈ?
ਬਾਰਿਸ਼ ਕਾਫੀ ਪੈ ਰਹੀ ਜੀ।
ਜੀ।
ਗੱਡੀ ਚਲਾਉਣ ਵਾਸਤੇ ਇਸ ਲਈ ਬੈਲਟ ਲਾ ਕੇ ਰੱਖਣ, ਹੈਡਲਾਈਟਾਂ ਚਲਾ ਕੇ ਰੱਖਣ, ਇੰਡੀਕੇਟਰ ਚਾਰੇ ਚਲਾ ਕੇ ਰੱਖਣ, ਤਾਂ ਵੀ ਅਗਲੇ ਦੂਜੇ ਆਮ- ਸਾਹਮਣੇ ਵਾਲੀ ਗੱਡੀ ਬੰਦੇ ਨੂੰ ਪਤਾ ਲੱਗੇ ਕਿ ਗੱਡੀ ਆ ਰਹੀ ਹੈ। ਬਾਰਿਸ਼ 'ਚ ਗੱਡੀਆਂ ਨਹੀਂ ਨਜ਼ਰ ਆ ਰਹੀਆਂ ਤਾਂ।
ਖਤਰਾ ਵਾ?
ਹਾਂਜੀ ਹਾਂਜੀ, ਬਹੁਤ ਖਤਰਾ ਜੀ।
ਕਿ ਬਾਰਿਸ਼ ਜਿਸ ਤਰ੍ਹਾਂ ਹੋ ਰਹੀ ਹੈ ਕਿ ਇਹ ਲਗਾਤਾਰ ਜਿਵੇਂ ਪੈ ਵੀ ਰਹੀ ਆ, ਤੇ ਕੀ ਲੱਗ ਰਿਹਾ ਕਿ ਖਤਰੇ ਦੀ ਘੰਟੀ ਵੱਧਦੀ ਜਾ ਰਹੀ ਹੈ?
ਇਹ ਨੁਕਸਾਨ ਹੀ, ਸਾਰੇ ਪਾਸੇ ਪਾਣੀ ਪਾਣੀ ਖੜਾ, ਨਾ ਕੋਈ ਰਸਤੇ ਟੋਏ ਟਿੱਬੇ ਨਜ਼ਰ ਆਉਂਦੇ ਨੇ। ਤੇ ਗੱਡੀ ਨੂੰ ਪਾਣੀ ਚ ਲੰਘਣ ਲੱਗਾ ਵੀ ਮੁਸ਼ਕਲ ਹੁੰਦੀ ਹੈ, ਗੱਡੀ ਬੰਦ ਵੀ ਹੋ ਜਾਂਦੀ ਹੈ।
ਤੇ ਜੇ ਟੋਏ ਟਿੱਬਾ ਵਾਕਈ
ਛੋਟੀਆਂ ਗੱਡੀਆਂ ਵੈਸੇ ਬੰਦ ਹੋ ਕੇ ਜਾਂ ਰੇੜ ਕੇ ਜਾਂਦੇ ਪਏ ਹੁੰਦੇ ਆ।
ਬੁਰੇ ਹਾਲ ਹੋਏ ਪਏ।
ਹਾਂਜੀ ਹਾਂਜੀ।